ਕਿਹੜੇ ਆਰਡਰ ਸੀ ਤੁਹਾਨੂੰ?
ਤੁਸੀਂ ਮਿਹਨਤੀ ਪ੍ਰੋਪਰ ਕਰ ਲਈ?
ਸਰ, ਉਹੀ ਕਰਨ ਲੱਗੇ ਆ ਜੀ ਤੁਹਾਡੇ।
ਨਹੀਂ, ਇਹ ਮਿ- ਨਹੀਂ ਨਹੀਂ ਨਹੀਂ, ਇੱਕ ਮਿੰਟ, ਮੈਂ ਮੀਡੀਆ ਸਾਹਮਣੇ ਤੁਹਾਨੂੰ ਪੁੱਛਣਾ ਚਾਹੁੰਦਾ, ਜੇ ਤੁਸੀਂ ਮਿਹਨਤੀ ਨਹੀਂ ਕੀਤੀ ਤੇ ਤੁਸੀਂ ਢਾਉਣ ਕੀ ਆ ਗਏ ਜਨਾਬ?
ਨਹੀਂ ਨਹੀਂ,
ਤੋਂ
ਪਹਿਲਾਂ ਮਿਹਨਤੀ ਨਹੀਂ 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 ਜੀ, ਜੇ
ਆ ਨਾ ਮੈਂ ਦੱਸਦਾ ਆ।
ਉਹ ਉਸੇ ਹੁਣ ਆ ਕੇ ਉੱਚੀ ਉੱਚੀ ਨਾ ਬੋਲੋ।
ਮਿਹਨਤੀ ਨਹੀਂ ਤੁਸੀਂ ਕੀਤੀ ਤੁਸੀਂ ਜਨਾਬ, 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 ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ ਚ ਆ ਕੇ, ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ ਚ ਆ ਕੇ, ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ ਚ ਆ ਕੇ ਇਹ ਕੰਮ ਨਾ ਕਰੋ।
ਮੇਰੀ ਗੱਲ ਸੁਣ, ਆਰਾਮ ਨਾਲ ਟੋਨ 'ਚ ਗੱਲ ਕਰੋ। ਇਹ ਤੁਹਾਡੇ ਫਾਦਰ ਸਾਹਿਬ ਨੇ, ਇਹ ਕਿੰਨੀ ਦੇਰ ਦੇ ਹੈਗੇ ਨੇ? ਉੱਚੀ ਆਵਾਜ਼ 'ਚ ਗੱਲ ਏਦਾਂ ਮੇਰੇ ਨਾਲ ਨਾ ਕਰੋ, ਠੀਕ ਹੈ?
ਜਿਹੜੀਆਂ ਗੰਢਾਂ ਬੰਨੋਗੇ ਉਹ ਤੁਹਾਡੇ ਤੋਂ ਖੁੱਲਣੀਆਂ ਨਹੀਂ ਜਨਾਬ।
ਮੈਂ ਕਿਸੇ ਦੇ ਦਬਾਅ 'ਚ ਨਹੀਂ ਆ।
ਛੋਟੇ ਵੀ ਨਿੱਜੀ ਤੌਰ ਤੇ ਤੁਹਾਨੂੰ ਤੁਸੀਂ
ਹਾਂ, ਇਹ ਤੁਹਾਡੇ ਫਾਦਰ ਸਾਹਿਬ ਕਾਫੀ ਦੇਰ
ਜਨਾਬ, ਮਿਹਨਤੀ
ਮੈਰਿਟ ਤੇ ਗੱਲ ਕਰੋ,
ਦੇ ਲੱਗੇ ਹੋਏ ਆ।
ਨਾਲੇ ਸਾਢੇ ਚਾਰ ਪੰਜ ਵਜੇ
ਮੈਰਿਟ ਤੇ।
ਹਾਂ,
ਹਨੇਰੇ ਦੇ ਵਿੱਚ ਕਦੀ ਕਿਸੇ ਨੂੰ ਢਾਉਂਦੇ ਦੇਖਿਆ?
ਕੋਈ ਗੱਲ ਨਹੀਂ,
ਕੀ ਮੈਂ ਇੱਕ ਹੋਰ ਕਹਿਣਾ,
ਇਹ ਧੱਕੇ ਹੈ ਨਾ ਜਿਹੜੇ ਇਹ।
ਇਹ ਸਾਰਿਆਂ ਨੂੰ ਪਤਾ ਕੀ ਚੜਿਆ ਹੋਇਆ।
ਕੀ ਤੁਸੀਂ ਸੂਰਜ ਚੜ੍ਹਨ ਤੋਂ ਪਹਿਲਾਂ ਜਾਂ ਛੇ ਵਜੇ ਤੋਂ ਬਾਅਦ ਕੋਈ
ਕੋਈ ਤੁਸੀਂ ਸਾਰੇ
ਜਨਾਬ,
ਕਾਰਵਾਈ ਕਰ ਸਕਦੇ ਹੋ?
ਜਵਾਬ
ਨਹੀਂ,
ਤੁਸੀਂ ਨਸ਼ਾ ਤੁਸੀਂ
ਦੇਵਾਂਗੇ।
ਦੱਸ ਦਿਓ ਜੇ ਕਰ ਸਕਦੇ ਹੋ, ਦੱਸੋ।
ਨਸ਼ੇ ਦੇ ਤਸਕਰ ਤਾਂ ਨਹੀਂ ਕਿਤੇ?
ਤਾਂ ਲਗਵਾਓ
ਆ
ਆ ਲਓ।
ਜੀ, ਵੈਰੀਫਾਈ ਕਰਾਓ।
ਜਨਾਬ, ਜਿਹੜੇ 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 ਨਸ਼ੇ ਦੇ ਤਸਕਰ ਹੈ, ਜਿਹੜੇ ਨਸ਼ੇ ਦੇ ਤਸਕਰ ਹੈ ਫਰੀਦਕੋਟ ਦੇ ਸਿਆਸਤਦਾਨ, ਕੀ ਉਹਨਾਂ ਦੇ ਘਰ ਢੱਠੇ ਹੈ?
ਨਹੀਂ, ਆ ਨਾ ਕਹਿ ਰਹੇ ਡਾਕਟਰ ਸਾਹਿਬ।
ਦੱਸੋ ਮੈਨੂੰ, ਪਿਛਲੇ ਦਿਨਾਂ ਦੇ ਵਿੱਚ ਕਿਹਨਾਂ ਵੀ ਫੜਿਆ ਗਿਆ?